ਈ ਗੱਲ ਮੈਂ ਸਾਡਾ ਆਪਣੇ ਹੱਥਾਂ ਦੀ ਗੱਲ ਕਰ ਲਗਾ ਸਾਡੀ ਵੀ ਤੂੰ ਆਪਣੇ ਹੱਥਾਂ ਦੀ ਗੱਲ ਕਰਦੇ ਹੋ ਸਾਡੀ ਕੋਈ ਤਾਂ ਬੇਵਕੂਫੀ ਆ ਦੇ ਕੇ ਇਹਨੂੰ ਰੈਸ ਕਰੋ ਆਪਣੇ ਹੱਥਾਂ ਦੀ ਗੱਲ ਕਰ ਲਗਾ ਸਾਡੀ ਸੀਰੀਅਸ ਹੋ ਦੋ ਆਪਾਂ ਦਿੱਤੀ ਸੀਰੀਅਸ ਨਹੀਂ ਹੋਣਾ ਪੰਗਾ ਦੇ ਦੋ ਗਿਆੜਾ ਆਇਆ ਤੂੰ ਬਾਜਾ ਸਾਹਿਬ 15 ਦੇ ਦੋ ਗਿਆੜਾ ਆਇਆ ਇਹਨੂੰ ਰੈਸ ਕਰੋ ਇਹਨੂੰ ਆ ਵੀ ਗੱਲ ਖੋਲੋ ਜੀ ਇਹ ਸਾਨੂੰ ਕੋ ਖੋਲ ਕਰਦੇ 15 ਦੇ ਦੋ ਗਿਆੜਾ ਆਇਆ ਤੂੰ ਇਹ ਸਤਾਂ ਕੋ ਲੋਧੀ ਗੇਟ ਪਪੂਗਾ ਤੇ ਚੜ ਕੇ ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨੂੰ ਲੱਗੀ ਆ ਬੈਠਾ ਆਪੀ ਜਾ ਬੈਠਾ ਜਰਾ ਗਈ ਚਾਚਾ ਮੇਰਾ ਟਿਮ ਕੰਪਲੀਟ ਉਧਰ ਜੱਲਾ ਕਰ ਜਾਂਦੇ ਯਾਰ ਆ ਕਰ ਕੇ ਅਹੀਂ ਸੜਕ 'ਤੇ ਚੜੇ ਅਹੀਂ ਸੜਕ 'ਤੇ ਚੜੇ ਔਰ ਤੂੰ ਹੀ ਬੈਠੋ ਯਾਰ ਗੱਲ ਕੋਈ ਜਾਂਦੀ ਛੁਰਦਾ ਦੀ ਜਿੰਨਾ ਮਰਜ਼ੀ ਵਿਝਾਰ ਟਾਲੋ ਜਿੰਨਾ ਮਰਜ਼ੀ ਵਿਝਾਰ ਟਾਲ ਜਓ ਅਸੀਂ ਲੋਕਾਂ ਦੀ ਲੜਾਈ ਲੜਾਂਗੇ ਸਾਰਾ ਲੋਕਾਂ ਦੀ ਲੜਾਂਗੇ ਅਧਿਨਨ 75 ਸਾਲ ਦੇ ਇਤਿਹਾਸ ਜਿੱਤਾ ਕਿੱਥੇ ਗਏ ਕਿੱਥੇ ਗਏ ਸਾਰ ਬੰਬੂ ਕਰਤਾ ਤੇ ਚੜ ਗਏ ਸੀ ਉਸ ਕੋਲੋਂ ਬੱਲੇ ਕਿੱਥੇ ਗਏ ਸਾਰ ਸੁਣੋ ਭਾਈ ਸਾਡੇ ਸੁਣ ਲਓ ਸੰਗੋ ਬਾਜੋ ਸਾਰ ਸੁਣ ਲਓ ਬੈਠੋ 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 ਜੀ ਬੈਠੋ ਜੀ ਮਾਜੋਕ ਸਪੀਕਰ ਸਾਹਿਬ ਜੀ ਮੈਂ ਤੁਹਾਡੇ ਦਾ ਹੀ ਪੰਜਾਬ ਪੰਜਾਬੀ ਪੰਜਾਬੀਅਤ ਨੂੰ تو رنگلوں تک تے رنگلے پنجاب کے سجن ہاتھ مانجوگ منتری کیما جی اپا تسی بیٹھو جی میں دیکھنا بیٹھو جیما صاحب بیٹھو کیما صاحب نہیں تسی دیکھو کیئر نوڈرس کرو کیئر نوڈرس کیتا جائے ਬਿਲਕੁਲ ਜੇਪ ਟੀਮਾ ਜੀ ਤੁਸੀਂ 1 ਮਿੰਟ 1 ਮਿੰਟ ਬੈਠੋ 1 ਮਿੰਟ Let him complete him Let him complete ਤੁਸੀਂ ਤਾਰੀਵਾਲ ਸਾਹਿਬ ਨੂੰ ਤਾਰੀਵਾਲ ਸਾਹਿਬ ਜੀ ਰੱਖੋ ਬੈਠੋ ਆਪਣਾ ਭਾਈ ਸਾਹਿਬ ਬੈਠੋ ਆਪਣਾ ਮੰਤਰੀ ਜੀ ਮੰਤਰੀ ਜੀ ਬੈਠੋ ਟੀਮਾ ਜੀ ਬੈਠੋ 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 ਕੋਈ ਨਹੀਂ ਮੈਂ ਆਪਣੇ ਕਰੂਗਾ ਬੈਠੋ ਤੁਸੀਂ ਬੈਠੋ ਪਲੀਜ਼ ਬੈਠੋ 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 ਯੂ ਸ਼ੁਡ ਆਲ ਆਫ ਦਾ ਮੈਂਬਰਸ਼ਿਪ ਅਤੇ ਸੁਪਰਵਿਖਤ ਆਪਣੇ ਵਿੱਚ ਮੌਜੂਦ ਮੰਤਰੀ ਬੈਠੋ ਜੀ ਬੈਠੋ ਬੈਠੋ ਅਤੇ ਸਮੂਹ ਮਹਿਮਨ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ 26 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਜਨਾਬ ਦੇ ਪਾਕ ਪਾਕ ਮੰਤਰੀ ਸਰਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆਦੇ ਅਤੇ ਸਵੇਰਾ 26 ਅਗਸਤ ਦੀ ਵਾਰ ਨੂੰ ਠੀਕ ਆ ਬਈ ਮੈਂ ਸਾਧ ਆਪਣੇ ਹੱਲ ਕੇ ਦੀ ਗੱਲ ਕਰ ਲਗਾ ਸਾਧ ਜੀ ਮੈਂ ਤੁਹਾਨੂੰ ਆਪਣੇ ਹੱਲ ਕੇ ਦੀ ਗੱਲ ਕਰਦਿਓ ਸਾਧ ਜੀ ਤੁਸੀਂ ਸਾਡੇ ਦਾ ਸਿਆੜਾ ਦੇ ਕਿਹਨੇ ਡੈਸ ਕਰੋ ਆਪਣੇ ਹੱਲ ਕੇ ਦੀ ਗੱਲ ਕਰਨ ਲਗਾ ਕਿਹਨੇ ਡੈਸ ਕਰੋ ਜੀ ਕਿਹਨੇ ਡੈਸ ਤਾਰੀਵਾਲ ਸਾਹਿਬ ਆ ਸਿੱਧੀਆਂ ਜੋ ਬਾੜਾ ਜ਼ਰੂਰੀਆਂ ਤਾਂ ਪੜ ਲਓ ਵੈਸੇ ਪੜਨਾ ਨਹੀਂ ਹੁੰਦਾ ਕੋਈ ਬਾਹਲਾ ਜ਼ਰੂਰੀਆਂ ਦਾ ਪੜ ਲਓ ਪੜਨਾ ਨਹੀਂ ਹੁੰਦਾ ਬੱਸ ਬੋਲਣ ਲੱਗਾ ਬੋਲੋ ਬੋਲੋ ਜੀ ਜੀ ਸਾਡਾ ਆਪਣਾ ਲੇਖ ਕੇ ਠੀਕ ਹੈ ਪੁਆਇੰਟ ਆ ਗਿਆ ਤੁਹਾਡਾ ਕਨਵੇਟ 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 ਜੀ ਤੁਹਾਡਾ ਆਪਣਾ ਜੀ ਜੀ ਬੋਲਣ ਲੱਗਾ ਸਰ ਜੀ ਜੀ ਆ ਲੋ ਮੈਂ ਰੱਖ ਦਿੰਦਾ ਮੈਂ ਇਹਦਾ ਉਹ ਨਹੀਂ ਹੈ ਮੈਂ ਕਿਹਾ ਸਰ ਮੈਂ ਕਹਿਣ ਲੱਗਾ ਸੀਗਾ ਜੀ ਮੈਂ ਵਿਧਾਨ ਸਭਾ ਹਲਕਾ ਜਦਾਲੇ ਤੋਂ ਇਸ ਸਦਨ ਦੇ ਵਿੱਚ ਨਾਮਜ਼ਦਗੀ ਕਰਦਾ ਜੀ ਵਿਧਾਨ ਸਭਾ ਹਲਕਾ ਜਦਾਲਾ ਡੇੜਾ ਬਾਬਾ ਨਾਨਕ ਰਾਜਾ ਸਾਸਰੀ ਅਟਾਰੀ ਤਦੰਤਾਂ ਖੇਮ ਕਰ ਫਰੋਜਪੁਰ ਫਾਜਲ ਕਾ ਐਸਾ ਦੋ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਦ ਸਾਹਿਬ ਆਪਣਾ ਰਨਿੰਗ ਕਮੈਂਟਰੀ ਲਾਗੀਤੀ ਜਾਵੇ ਪਲੀਜ਼ ਜੀ ਸਰ ਜੀ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ ਪੰਗਾ ਦੇ ਦੋ ਗਿਆੜਾ ਆ ਨੂੰ ਬਾਜਾ ਸਾਹਿਬ 15 ਦਿਨ ਹੋ ਗਏ ਹਾੜਾ ਆਇਆ। ਚੇਰ ਨੂੰ ਡੇਸ ਕਰੋ, ਚੇਰ ਨੂੰ। ਸਭ ਵੀ ਗੱਲ ਸੁਣ ਲੋ। ਜੀ। ਇਹ ਸਾਨੂੰ ਬਖੌਲ ਕਰਦੇ ਆ। 15 ਦਿਨ ਹੋ ਗਏ ਹਾੜਾ ਆਇਆ ਨੂੰ। ਇਹ ਸੁਲਤਾਨ ਕੋ ਲੋਧੀ ਗਏ ਬੰਬੂ ਗਾਂਵ ਤੇ ਚੜ ਕੇ। ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਦੀ ਲੱਗੀ। ਆ ਬੈਠਾ ਆਪਣੀ ਗੱਲ ਥਾ। ਜਿਹੜਾ ਕਹਿੰਦਾ ਚਾਚਾ ਮੇਰਾ ਉਹ। ਲੈਟਿੰਗ ਕੰਪਲੀਟ। ਉਧਰ ਗੱਲਾਂ ਕਰੀ ਜਾਂਦੇ ਯਾਰ। ਲੈ ਲੈਟਿੰਗ ਕੰਪਲੀਟ। ਬੈਠੋ। ਘਾਤੜ ਕੇ ਅਹੀਂ ਚੜੱਕੀ ਵੀ ਚੜੇ। ਅਹੀ ਤਰ੍ਹਾਂ ਨਹੀਂ ਜਾਣੇ ਓ ਤੁਸੀਂ ਬੈਠੋ ਯਾਰ ਜਦ ਤੁਸੀਂ ਚਾਹਦੇ ਸੁਰਦਾ ਦੀ ਕੇ ਨਡਕੀਤਾ ਜਾਵੇ ਸਭ ਦੇਖੋ ਕੇ ਨਡਕ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਤੱਜ ਵੱਡੇ ਝੰਡੇ ਵਾਸਤੇ ਸੱਦਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਾਨੇ ਆ ਜਿਹੜੇ ਸਮਝਿਆ ਇਹ ਸਾਡੇ ਤੋਂ ਬਿਨਾ ਅਕਲ ਕੇ ਹਨੂ ਨੇ ਸਰ ਹਰ ਗੱਲ ਤੇ ਸਾਨੂੰ ਟਿੱਥਰਾ ਕਰਦੇ ਆ ਮਖੌਲ ਕਰਦੇ ਆ ਸਰ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜਨਾਲੇ ਦੀ ਪੰਜਾਬ ਦੀ ਵੀ ਕਹਿੰਦੇ ਚਾਹੁੰਦਾ ਅਜਨਾਲਾ ਸਰ ਸਵਾਦ ਦੇ ਉੱਤੇ ਆ ਅਸੀਂ ਜੰਗਾਂ ਦੀ ਮਾਦ ਵਿੱਚ ਚੱਲਦੇ ਆ ਅਸੀਂ ਸਭ ਜਿਹੜਾ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋਰ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀ ਸਪੀਕਰ ਸਾਹਿਬ ਕੋਨੇਵਾਲ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸਜਾਦਾ ਰੂੜੇ ਵਾਲਾ ਨੰਗਲ ਸੋਲ ਦਰਿਆ ਬੂਸਾ ਬਲਕ ਬੂਰਾ ਸਭਤ ਤੁਹਾਨੂੰ ਕਟੋ ਕਰ 30 ਪਿੰਡ ਇੱਕ ਮਿੰਟ ਦੇ ਵਿੱਚ ਦੇ ਦੇਣਾ ਉਹ ਲੋਕ ਅੱਜ ਸਦਨ ਦੇਖ ਰਿਹਾ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਹੈ ਸਾਡਾ ਸਦਨ ਨਾਲ ਦੇਖ ਰਿਹਾ ਕਿ ਸਦਨ ਨਾਲ ਸਾਡੇ ਵੱਲ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਦੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਓਹ ਕਰਤਾ ਜੀ ਤੁਸੀਂ ਓਹ ਕਰਤਾ ਜੀ ਸਾਡਾ ਪੜਾਵਾਂ ਵੀ ਕਦੀ ਲੈ ਕੇ ਆ ਕੇ ਕਹੋ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੋਲਸਾਹਬ ਨੇ ਓਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਆ ਸਰ ਇੰਨਾ ਪਿੰਡਾਂ ਦੇ ਵਿੱਚ ਹਿਆਰਾ ਇੱਕ ਕਰਜ਼ਬੀ ਸਭ ਅਵੇਦ ਪਾ ਗਿਆ ਉਥੇ ਮਾਲੂਥਲ ਬਣ ਗਿਆ ਸਦਮਾ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਟੰਡਿਆਂ ਵਾਲੀ ਤਾਰ ਤੋਂ ਪਾਰ ਜਾਂਦਾ ਕਿਸਾਨ ਉਹਨੂੰ ਸਰ ਬਿਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਡਾਇਆ ਗਿਆ ਸੀਗਾ ਐਦਾਂ ਮਜ਼ਾਕ ਡਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਡਾਲੋ ਜਿੰਨਾ ਬਸ ਦੀ ਮਜਾਦ ਤਾਈ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅੱਜ ਸਭ ਜਾ ਕੇ ਦੇਖੋ ਹਾਉਸ ਦੀ ਇੱਕ ਕਮੇਟੀ ਬਣਾਓ ਵਦਾਨ ਸਵਾ ਦੀ ਇੱਕ ਕਮੇਟੀ ਬਣਾਓ ਆਵਾਬੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਾਲੀਵਾਸ ਉਹਦਾ ਦੇਣਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀ ਜੇ ਸਰ ਗੋਲਨੀ 88 ਦੀ ਬਗੀ ਹੈ 60 80 ਦੇ ਸਭ ਤੋਂ ਜ਼ਿਆਦਾ ਗਈ ਹੈ ਸਾਰੇ ਮੁੱਦੇ ਤਿੰਨ ਦੇ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ ਬਾਅਦ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਹਰ ਉੱਤੇ ਲੜਦੇ ਆ ਅਸੀਂ ਬਾਦਰ ਤੇ ਪਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦਵਾਦਾ ਸਦਾ ਸਰ ਸਭ ਕੁਝ ਉੱਜੜ ਗਿਆ ਸਾਡੇ ਟਰੈਕਟਰ ਸਾਡੀ ਤੁਸੀਂ ਫਸਲਾ فصل جہیا رڑ دیا ویخی ہوتے ٹریکٹر ٹرالیاں کمبائیاں ہلا سب گئے سر گریبا کمالیڈر لگے کہ ووٹا کدا بڑھ گیا اتے لکان لو چنتا کہ سڈے گھر کدا بڑھ سانو موضا کدا ملے کون روا مواضہ بھی لکھ کا کلاس ਵੀ ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ 8-8 ਫੁੱਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀ ਜੀ ਮਾਝੋਕ ਸਦਾ ਭਗਵਾਨ ਸਿੰਘ ਮਾਨ ਜੀ ਤੁੰ ਮੈਂ ਇਹਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆਪ ਵੀ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਐ ਵਾਈਂਡ ਅਪ ਕਰ ਲਓ ਮੈਂ ਮੇਰਾ ਦਿਲ ਨਹੀਂ ਕਰਦਾ ਰੋਕਣ ਨੂੰ ਲੇਕਿਨ ਸਾਰਾ ਨਹੀਂ ਬੋਲਣਾ ਬਸ ਸੱਤ ਦੋ ਤਿੰਨ ਗੱਲਾਂ ਕਾਦੀਆਂ ਅਸੀਂ ਅਸੀਂ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਤੇ ਜਿਸ ਦਾ ਖੇਤ ਉਸ ਦੀ ਵੇਪ ਪਾਲਿਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਖੇਤ ਕੱਢ ਰਹੇ ਅਸਲ ਕੰਦਿਆ ਦੀ ਤਾਰ ਤੋਂ ਬਾਅਦ ਜਿੱਥੇ ਬੀਐਸਐਫ ਦੇ ਗੇਟ ਲੱਗੇ ਆ 7-7 ਫੁੱਟ ਦੇ ਢੇਟ ਸਾਡੇ ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦਾ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਉਂਦੇ ਹੋ 50 ਕਿਲੋਮੀਟਰ ਬੀਆਸਬ ਦੇ ਅੰਦਰ ਆਉਂਦੇ ਹੋ ਸਭ ਹੋਣੀ ਅਸੀਂ ਆਉਂਦੇ ਹੁਣ ਕਿੱਥੇ ਕੇਂਦਰ ਸਰਕਾਰ ਸਤ ਹੁਣ ਕੇਂਦਰ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਕੇ ਥਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜ਼ਾਰਾਂ ਇੱਕ ਰਵੀ ਗੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੰਬੇ ਆਪਣੇ ਕੱਢ ਰਹੇ ਆ। ਰਾਵੀ ਦੇ ਵਿੱਚੋਂ ਦੰਬੇ ਟਰੈਕਟਰ ਲੋਕ ਕੱਢ ਰਹੇ ਆ। ਸੋ ਆਪਾਂ ਨੂੰ ਸੱਚ ਸਜੀਦਾ ਹੋਣਾ ਚਾਹੀਦਾ। ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ। ਪਰ ਲੋਕ ਬਿਠਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ। ਸultanpur Lodhi ਦੇ ਲੋਕ ਵੇਖਣ ਦੇ। Sultanpur Lodhi ਦੇ ਲੋਕ ਦੇਖਦੇ ਅਸਲ ਫੋਜਪੋਸੇ ਦੇਖਦੇ। ਪੱਟੀ ਦੇ ਦੇਖਦੇ ਲਾਲ ਸਿੰਘ ਭੁੱਲਤ ਬੈਠਾ। ਸਾਡੋ ਦੇਖਦੇ ਆ ਕਿ ਸਦਨ ਸਾਡੇ ਬਾਦ ਕੀ ਕਹਿੰਦਾ। ਤੇ ਸਦਨ ਸਭੰਵਰ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਬੜੇ ਬੜੇ ਵੱਡੇ ਮਾਪੂਤਸਾ ਦੇ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇ ਵਾਲੇ ਸਨ ਸਤਿ ਸੁਦਾਨ ਸਿੰਘ ਜੀ ਬਾਬਾ ਜਗਤਾ ਸਿੰਘ ਜੀ ਤੰਦਾਲ ਨਾਲੇ ਬਾਬਾ ਸੁਖਾ ਸਿੰਘ ਸਹਾਰੀ ਜਾਵੇ ਸਭ ਅੱਥੇ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਗਿਆਨੀ ਰਕੀਤ ਸਿੰਘ ਜੀ ਕਾਲ ਤੱਕ ਦੇ ਸਾਬਕਾ ਜ਼ਾਇਦਾਦ ਦਬਾਦ ਸਾਹਿਬ ਦੇ ਹੱਦਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਰ ਕੰਮ ਕਰ ਹੋਏ ਸਭ ਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਧੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋਏ ਸਾਡੇ ਨਾਲ ਟ੍ਰੈਕਟਰ ਚੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ 75 ਸਾਲ ਦੇ ਤੇ ਰਾਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਹਿਬ ਬੰਗੂ ਘਾਟਾਂ ਤੇ ਚੜ ਗਏ ਜੀ ਉਸ ਤੋਂ ਲੋਗਾਂ ਬਲੇ ਕਿੱਥੇ ਗਿਆ ਸਾਬ ਸੁਣੋ ਪਿਆਗੀ ਸਾਡੀ ਸੁਣ ਲਓ ਸੁਣੋ ਬਾਜਾ ਸਾਹਿਬ ਸੁਣ ਲਓ ਸੁਣ ਲਓ ਸੁਣ ਲਓ ਸੁਣੋ ਸੁਣੋ ਕਿੱਥੇ ਗਿਆ ਸੁਣੋ ਉਹ ਸੁਣੋ ਜੀ ਰੋਡਸ ਕਰੋ ਉਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਰਿਕਾਰਡ ਨਾ ਕੀਤਾ ਜਾਵੇ ਚੇਰ ਨੂੰ ਡੇਸ ਕਰੋ ਮੈਂ ਚੇਰ ਨੂੰ ਡੇਸ ਕਰਾਂ ਜੀ ਬਹੁਤ ਨਾਲ ਤੁਸੀ ਕਰੋ ਤੁਸੀਂ ਬੈਠੋ ਜੀ ਬਾਜਾ ਜੀ ਬੈਠੋ ਤੁਸੀਂ ਸਾਬ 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 ਜੀ ਇੱਕ ਕਸੂਰ ਤੁਸੀਂ ਤੁਸੀਂ ਦੋ ਵਾਰ ਗੱਲ ਕੁੜੀ ਕਰ ਲੈ ਦੋਨਾਂ ਨੂੰ ਹੀ ਹੀ ਇਜ਼ ਅਬਾਊਟ ਟੂ ਫਿਨਿਸ਼ ਹੀ ਇਜ਼ ਅਬਾਊਟ ਟੂ ਫਿਨਿਸ਼ ਸਾਬ ਜੀ ਹੀ ਇਜ਼ ਅਬਾਊਟ ਟੂ ਫਿਨਿਸ਼ ਜੀ ਜੀ ਬੜਾ ਬੜੇ ਮਾਪੂਸ ਸਿੱਖ ਉੱਤਰਾਖੰਡ ਤੋਂ ਜੁਪੀ ਤੋਂ ਹਰਿਆਣਾ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਟਰਾਲੀਆਂ ਭੱਜ-ਭੱਜ ਕੇ ਟਰੱਕ ਭੱਜ-ਭੱਜ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਬ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਚਨੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹੌਸਲੇ ਵਿੱਚ ਤੇ ਜਨਾਲੇ ਨੂੰ ਦਬਾ ਦਾ ਪਾਦਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ ਚੋਹਾਂਦੇ ਨਾਲ ਮੀਟਿੰਗ ਕੀਤੀ ਸੀ ਮੈਂ ਤੇ ਸਾਨੂੰ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਰ ਇਹਨਾਂ ਦਾ ਬੇਤਾ ਆਇਆ ਆ ਦੇਰੇ ਗਾਵੇ ਕਿਰਨ ਦੇ ਇਹਨਾਂ ਦਾ ਨੇਤਾ ਆਇਆ ਫੋਲਗੰਦੀ ਜੀ ਸਾਨੂੰ ਕੋਈ ਵੀ ਨਹੀਂ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਏ ਬੈਠਾ 20 ਦਿਨ ਬਾਅਦ ਆਏ ਚਲੋ ਕੋਸੇ ਕੋਈ ਤੇ ਦੇਖੇ ਜਾਣਗੇ ਆਸ ਫੇਰ ਮੈਂ ਸਪੀਕਰ ਸਾਹਿਬ ਫੇਰ ਮੈਂ ਕੈਲਕੂਲੇਟ ਕਰਾਇਆ ਸੀਗਾ 100 ਜਿਹੜੇ ਜਿਹੜੇ ਮਾਜੋਬ ਸਿੱਖਿਤਾ ਹੈ ਜਿੰਦੇ ਉਹਨਾਂ ਦਾ ਨਾਕਿਸਾਂਜ ਕੀਤਾ ਜਾਵੇ ਠੀਕ ਹੈ ਚਲੋ ਮੈਂ ਕਹਿ ਤਾ ਹੋ ਗਿਆ ਹੋ ਗਿਆ ਮੈਂ ਆਪਣੀ ਗੱਲ ਕਹਿਤੀ ਆ लेट हिम कंप्लीट लेट हिम कंप्लीट हां लेट हिम कंप्लीट ਸਰਕਾਰ ਤੇ ਜਾਓ ਜੀ ਬੋਲੋ ਜੀ ਪਹਿਲੀ ਗੱਲ ਇਹ ਇਹ ਆਪਣੀ ਇੱਕ ਪੁਆਇੰਟ ਆਫ ਆਰਡਰ ਦੇ ਪੁਆਇੰਟ ਆਫ ਆਰਡਰ ਸਰਦ ਕੰਪਲੀਟ ਕਰਦੇ ਹੋ ਸਾਡਾ ਲੀਡਰ ਉੱਥੇ ਆਇਆ ਹੀ ਇਸ ਨੋਟ ਅ ਮੈਂਬਰ ਆਫ ਦੀ ਹੋ ਗਿਆ ਹੋ ਗਿਆ ਤੁਹਾਡੀ ਗੱਲ ਆ ਗਈ ਨੰਬਰ 1 ਨੰਬਰ 1 ਹੋ ਗਿਆ ਜੀ ਹੋ ਗਿਆ ਨਹੀਂ ਇੱਕ ਸੁਣੋ ਤਾਂ ਸਹੀ ਬੈਠੋ ਬਾਜਵਾਦੀਆ ਬਾਰੀ ਬਾਰੀ ਇੰਟਰਪਟ ਕਰਦੇ ਚਲੋ ਜੀ ਬੋਲੋ بولو جی بولو بیٹھو بولو بولو سار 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 بیاری سار بیاری بیاری خلو خلو بیٹھو جی جاٹیو صاحب جو بھی کچھ چیز آگیا تو بنا ریکارڈ نہو میں صاحب کہ بہت لوگ آئے بہت لوگ ساتھی سرکار ਹਾਂ ਗੱਲ ਬੋਲੋ ਸਰ ਸੇਵਾ ਬਾਬਾ ਜੀ ਨੂੰ ਬੋਲੋ ਸਭ ਇੱਥੇ ਬੈਠ ਜਾਓ ਠੀਕ ਐ ਬਸ ਜੀ ਹੋਰ ਕੋ ਬੋਲਣਾ ਕੀ ਹੈ ਕਿ ਨਕਸ਼ੇ ਜੀ ਮੈਂ ਬੋਲਾਂ ਮਹਾਰਾਜ ਤੁਸੀਂ 15 ਮਿੰਟ ਲੈ ਗਏ ਹੋ ਚਲੋ ਇਹ ਕੋਈ ਨਾ ਤੂੰ ਦਬਾਓ ਤੁਸੀਂ ਬਾਪੜੀ ਗੱਲ ਤੁਸੀਂ ਆਲਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਗੱਲ ਲੱਟਿਆ ਦੇ ਆਪੀ ਸਰ ਅਮਰ ਸਾਹਿਬ ਚਲੋ ਬੋਲੋ ਜੀ ਤੁਸੀਂ ਬੋਲੋ ਜੀ ਆ ਮੈਂ ਹੱਥ ਤੇ ਜਵਾਬ ਦੇ ਲੱਗਾ ਛ ਅੱਜ ਜਿਹੜਾ ਬਾਜਾ ਸਾਹਿਬ ਕਹਵੇ ਇੱਕ ਨਾ ਟੁੱਟੀ ਦੀ ਦੀ ਇਹ ਗੱਲ ਕਾਵੇ ਸਭ ਲੋਕਾਂ ਦਾ ਪੀਅ ਮਖਤਾਰ ਆਵਾਜ਼ ਸਿੱਖਾਵਾ ਮੁੰਡਾ ਇਹ ਕਿ ਕਹਿੰਦੇ ਕਾਂਗਰਸੀ ਇੰਨੀਆਂ ਬੇਹੁਜੂਲ ਗੱਲਾਂ ਕਰਦੇ ਜੇ ਮੇਰੇ ਪੀਅ ਦੀ ਜ਼ਮੀਨ ਸਾਥ ਤੋਂ ਹੋ ਜਾਏ ਸਭ ਇੱਕ ਕਨਾਵੋ ਕੋ ਬਚਾ ਦੇ ਕੋਈ ਜ਼ਮੀਨਾਂ ਕਹਿੰਦੇ ਜੀ ਉਹਦੇ ਨਾਲ ਕੁੜਾਦੀ ਮੇਰਾ ਨਾਮ ਲੈਂਦਾ 24 ਘੰਟੇ ਮੇਰੇ ਕਰ ਦੇਂਦਾ ਸਭ ਨਾ ਪਿੰਡ ਦੇ ਦੋ ਢੜਿਆਂ ਦੇ ਆਪੋ ਜੀ ਤੋਰਤੀ ਰਹੀ ਬਣਾਉਂਦੀ ਸਭ ਕੁਝ ਕਰਦਾ ਮੈਂ ਅੱਗੋਂ ਗੱਲ ਕਹਿ ਰਿਹਾ ਸੀਗਾ ਸੁਣਦਾ ਜੀ ਬਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਫੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਮੈਡਮ ਕੰਪਲੀਟ ਇਹਨਾਂ ਨਾਲ ਲੋਕ ਦੇਖਦੇ ਆ ਇਹਨਾਂ ਨਾਲ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇਹੀ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ ਸ਼ਹਿਰੀ ਕਲਸੀ ਵੇਖੋ ਜੀ ਕੈਰੀ ਕਲਸੀ ਜੀ ਸ਼ਹਿਰੀ ਕਲਸੀ ਜੀ ਬੈਠੋ ਹੋ ਗਈ ਜੀ ਹੋ ਗਈ ਸ਼ਹਿਰੀ ਕਲਸੀ